ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, 27 ਦੀਆਂ ਚੋਣਾਂ ਦੇ ਮੱਦੇਨਜ਼ਰ ਜੇ ਗੱਲ ਕਰਨੀ ਹੋਵੇ, ਪੰਜਾਬ ਦੇ ਵਿੱਚ ਸਿਆਸੀ ਅਖਾੜਾ ਜਲਦੀ ਭਖ ਗਿਆ ਲੱਗਦਾ ਹੈ। ਖਾਸ ਤੌਰ ਤੇ ਪਿਛਲੇ ਦਿਨਾਂ 'ਚ ਜਿਸ ਤਰੀਕੇ ਨਾਲ ਅਕਾਲੀ ਪੋਲਿਟਿਕਸ ਦੇ ਵਿੱਚ ਹਿਲਜੁਲ ਨਜ਼ਰ ਆਈ ਹੈ, ਇਹ ਕਾਫੀ ਅਹਿਮ ਹੈ। ਪਹਿਲਾਂ ਤਾਂ ਬਿਕਰਮ ਮਜੀਠੀਆ ਦੀ ਜ਼ਮਾਨਤ, ਬਿਕਰਮ ਮਜੀਠੀਆ ਜ਼ਮਾਨਤ ਵੇਲੇ ਉਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹੜਾ ਡੇਰਾ ਮੁਖੀ ਨੇ ਬਿਆਸ ਦੇ, ਉਹਨਾਂ ਦਾ ਮਿਲਣਾ ਤੇ ਬਿਆਨ ਦੇਣਾ ਕਿ ਸਾਰਾ ਕੁਝ ਗਲਤ ਹੈ, ਮਤਲਬ ਇੱਕ ਪਾਸੇ ਖੜ੍ਹਨਾ ਉਹਨਾਂ ਦਾ ਇਹ ਵੀ, ਤੇ ਦੂਜੇ ਪਾਸੇ ਫਿਰ ਸੁਖਬੀਰ ਸਿੰਘ ਬਾਦਲ ਦੇ ਕੋਰ ਕਮੇਟੀ ਦੀ ਅੱਜ ਦੀ ਮੀਟਿੰਗ, ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਾਣਾ ਡੀਜੀਪੀ ਕੋਲ ਤੇ ਪ੍ਰੈਸ 'ਚ ਜਾ ਕੇ ਬਿਆਨ ਦੇਣਾ ਕਿ ਜੀ ਮੈਨੂੰ ਤੁਸੀਂ ਜੋ ਐਵੇਂ ਹਰ ਰੋਜ਼ ਤੰਗ ਕਰਨ ਦੀ ਬਜਾਏ ਸਾਡੇ ਬੰਦਿਆਂ ਨੂੰ ਦੱਸੋ ਤੁਸੀਂ ਕੀ ਚਾਹੁੰਦੇ ਹੋ, ਫੜ ਲਓ, ਮੈਂ ਬੈਠਾ ਇੱਥੇ, ਕਰਕੇ ਦਿਖਾਓ ਜੇ ਤੁਸੀਂ ਕੁਝ ਕਰ ਸਕਦੇ ਹੋ। ਜਾਣੀ ਸਿੱਧਾ ਚੈਲੰਜ ਇਹ ਸੁਖਬੀਰ ਸਿੰਘ ਬਾਦਲ ਦਾ। ਲੇਕਿਨ ਇਸ ਵੀਡੀਓ ਵਿੱਚ ਮੈਂ ਜਿਹੜੀ ਗੱਲ ਕਰਨੀ ਹੈ, ਬਿਕਰਮ ਮਜੀਠੀਆ ਨੇ ਜਿਹੜੀ ਗੱਲ ਕਹੀ ਸੀ ਕਿ ਮੈਂ ਅਕਾਲੀ ਦਲਾਂ ਨੂੰ ਇਕੱਠਾ ਕਰੂੰਗਾ, ਉਸ ਮਾਮਲੇ ਦੇ ਵਿੱਚ ਅੱਜ ਜਿਹੜਾ ਬਿਆਨ ਦਿੱਤਾ ਹੈ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ, ਉਹ ਤੇ ਮੈਂ ਗੱਲ ਕਰੂੰਗਾ। ਉਹ ਕਾਫੀ ਅਹਿਮ ਬਿਆਨ ਹੈ। ਉਹ ਇਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤਾਂ ਭਗੌੜਾ ਦਲ ਦਾ ਪ੍ਰਧਾਨ ਹੈ, ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਏ ਜਿਹੜੀ ਪਾਰਟੀ ਹੈ, ਇਹ ਉਹਨਾਂ ਬੰਦਿਆਂ ਚੋਂ ਹੈ। ਤੇ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ ਉਸ ਦਲ ਦਾ, ਤੇ ਓਨਾ ਚਿਰ ਮੈਂ ਕੋਈ ਸਮਝੌਤਾ ਨਹੀਂ ਕਰੂੰ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਹਿਤਾ ਕਿ ਮੈਂ ਇਸ ਦਲ ਦੇ ਮੁਖੀ ਹੋਣ ਦੇ ਨਾਤੇ ਮੈਂ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੁੰਦੇ ਹੋਏ ਕੋਈ ਸਮਝੌਤਾ ਨਹੀਂ ਹੋਏਗਾ। ਹਾਂ, ਜੇ ਸੁਖਬੀਰ ਸਿੰਘ ਬਾਦਲ ਛੱਡ ਜਾਂਦਾ ਤੇ ਫਿਰ ਮੈਂ ਸਮਝੌਤੇ ਦੇ ਹੱਕ 'ਚ ਹਾਂ, ਏਕਤਾ ਦੇ ਹੱਕ 'ਚ ਹਾਂ, ਬਲਕਿ ਯਤਨ ਵੀ ਕਰਾਂਗੇ ਏਕਤਾ ਦੇ ਲਈ। ਇਹ ਗੱਲ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਮਤਲਬ ਕਿ ਉਹ ਇੱਕ ਤਰੀਕੇ ਨਾਲ ਮਜੀਠੀਆ ਨੇ ਜਿਹੜੀ ਗੱਲ ਕੀਤੀ ਸੀ, ਉਸ ਲਾਈਨ ਤੋਂ ਬਿਲਕੁਲ ਵੱਖਰੀ ਗੱਲ ਉਹਨਾਂ ਨੇ ਅੱਜ ਕੀਤੀ ਹੈ।
ਦੂਜੀ ਗੱਲ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਜਦੋਂ ਵੀ ਗੱਲ ਚੱਲੀ ਸੀ ਤਾਂ ਇਹ ਕਿਹਾ ਜਾਂਦਾ ਸੀ ਕਿ ਜੇ ਤੁਸੀਂ ਕਿਤੇ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰ ਲਿਆ, ਸਮਝ ਲਓ ਜ਼ਹਿਰ ਖਾ ਲਈ। ਇਸ ਕਿਸਮ ਦੇ ਬਿਆਨ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਆਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਈ ਮਸਲੇ ਚੱਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ। ਦੂਜਾ ਮਸਲਾ ਜਿਹੜਾ ਹੈ ਉਹ ਇਸ ਕਰਕੇ ਅਹਿਮ ਹੈ ਕਿ ਅਸੀਂ ਲਗਾਤਾਰ ਕਹਿ ਰਹੇ ਹਾਂ ਜੀ ਬੇਅਦਬੀ ਹੋ ਗਈ, ਬੇਅਦਬੀ ਹੋ ਗਈ। ਉਹ ਇਹ ਕਹਿੰਦੇ ਨੇ ਕਿ ਜੀ ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਨੇ ਇੱਕ ਵਾਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਿੰਟਿੰਗ ਹੋਈ, ਉਹਦੇ ਵਿੱਚ 190 ਅੰਗ ਅਜਿਹੇ ਸੀ ਜਿਹਨੇ ਦੀ ਦੂਜੇ ਪਾਸੇ ਵੀ ਨਜ਼ਰ ਆ ਰਹੇ ਸੀ, ਮਤਲਬ ਕਿ ਉਹ ਸਹੀ ਪ੍ਰਿੰਟਿੰਗ ਨਹੀਂ ਸੀ। ਕਹਿੰਦੇ ਮੈਂ ਇਹ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਜੀ ਸਾਨੂੰ ਤੁਸੀਂ ਇੱਕ ਪੱਤਰ ਲਿਖੋ ਕਿ ਇਹਨਾਂ ਦੇ ਜਿਹੜਾ ਹੈ ਸੰਸਕਾਰ ਕਰ ਦਿੱਤਾ ਜਾਵੇ। ਕਹਿੰਦੇ ਮੈਂ ਕਿਹਾ ਵੀ ਪਹਿਲਾਂ ਇੱਕ ਕਮੇਟੀ ਬਣਾਓ, ਦੇਖੋ। ਮੈਂ ਗਿਆਨੀ ਰਘਬੀਰ ਸਿੰਘ ਨੇ ਮੈਨੂੰ ਪੁੱਛਿਆ, ਉਦੋਂ ਜਥੇਦਾਰ ਉਹ ਸੀ, ਉਹਨਾਂ ਨੇ ਮੈਨੂੰ ਪੁੱਛਿਆ ਤੇ ਮੈਂ ਉਹਨਾਂ ਨੂੰ ਇਹ ਸਲਾਹ ਦਿੱਤੀ ਕਿ ਇਹਨਾਂ ਨੂੰ ਕਹੋ ਕਿ ਇੱਕ ਕਮੇਟੀ ਬਣਾਉਣ, ਦੇਖਣ ਤਾਂ ਸਹੀ ਵੀ ਇਹਦੀ ਗਲਤੀ ਕਿਹਦੀ ਹੈ, ਕਿਉਂ ਇਸ ਤਰ੍ਹਾਂ ਹੋਇਆ, ਕਾਗਜ਼ ਮਾੜਾ ਸੀ, ਕੀ ਚੱਕਰ ਕੀ ਸੀ, ਇਹ ਸਾਰੀ ਗੱਲ ਸਾਹਮਣੇ ਆਵੇ ਤੇ ਲਿਖ ਕੇ ਦਿਓ। ਕਹਿੰਦੇ ਉਹ ਜ਼ੁਬਾਨੀ ਕਲਾਮੀ ਕਰੀ ਜਾਂਦੇ ਸੀ। ਹੁਣ ਪਤਾ ਨਹੀਂ ਕਹਿੰਦੇ ਵੀ ਗਿਆਨੀ ਗੜਗੱਜ ਨੇ ਉਹਨਾਂ ਨੂੰ ਆਗਿਆ ਦਿੱਤੀ ਜਾਂ ਨਹੀਂ ਦਿੱਤੀ, ਇਹ ਨਹੀਂ ਮੈਨੂੰ ਪਤਾ, ਪਰ ਉਹ ਬੇਅਦਬੀ ਸੀ ਕਹਿੰਦੇ। ਇਹ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਦੂਜਾ ਵੱਡਾ ਮਸਲਾ ਜਿਹੜਾ ਹਰਜਿੰਦਰ ਸਿੰਘ ਧਾਮੀ ਆਪ ਵੀ ਕਹਿੰਦੇ ਸੀ ਕਿ ਹਰ ਰੋਜ਼ ਇੱਥੇ ਜਿਹੜੇ 15-20 ਘਪਲੇ ਹੁੰਦੇ ਨੇ, ਉਹ ਘਪਲੇ ਵਾਲੀ ਗੱਲ ਫੇਰ ਇੱਕ ਅੱਗੇ ਆ ਗਈ। ਚੰਡੀਗੜ੍ਹ ਜਿਹੜੇ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ, ਉਹਦੀ 44 ਮਰਲੇ ਜ਼ਮੀਨ ਤੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੂੰ ਕਹਿੰਦੇ ਜੀ ਮੁਅੱਤਲ ਕਰਤਾ, ਉਹਨੇ ਜ਼ਮੀਨ ਵੇਚਤੀ। ਹੁਣ ਇਹ ਜ਼ਮੀਨ ਵੇਚੀ, ਇਕੱਲੇ ਨੇ ਵੇਚੀ। ਪਰਮਜੀਤ ਕੌਰ ਲਾਂਡਰਾਂ ਦੀ ਸੁਣੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਤਾਂ ਉਹ ਕਹਿੰਦੇ ਨਹੀਂ, ਇਹ ਤਾਂ ਉਹਦੇ ਗਲ ਪਾਤੀ, ਇਸ ਤਾਂ ਵੱਡੇ ਅਧਿਕਾਰੀ ਸ਼ਾਮਲ ਨੇ। ਚਾਹੇ ਉਹਨੇ ਇਕੱਲੇ ਨੇ ਵੇਚੀ, ਮੈਨੇਜਰ ਨੇ, ਚਾਹੇ ਕੋਈ ਸ਼ਾਮਲ ਹੈ, ਪਰ ਇੱਕ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜਾ ਪ੍ਰਬੰਧ ਹੈ ਉਹ ਸਭ ਅੱਛਾ ਨਹੀਂ ਹੈ। ਉਹਦੇ ਵਿੱਚ ਕਰਪਸ਼ਨ ਚੱਲ ਰਹੀ ਹੈ, ਉਹਦੇ ਵਿੱਚ ਵੱਡੇ ਪੱਧਰ ਤੇ ਹੇਰਾਫੇਰੀਆਂ ਹੋ ਰਹੀਆਂ ਨੇ, ਬਾਰ-ਬਾਰ ਇਹ ਸਾਡੇ ਸਾਹਮਣੇ ਆ ਰਹੀਆਂ ਨੇ। ਇਸ ਮੁੱਦੇ ਨੂੰ ਵੀ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਉਠਾਇਆ ਕਿ ਇਹ ਦੇਖੋ ਤੁਸੀਂ ਕਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੀਆਂ ਜ਼ਮੀਨਾਂ ਤੇ ਕਬਜ਼ੇ ਵੀ ਹੋ ਰਹੇ ਨੇ, ਵੇਚੀਆਂ ਜਾ ਰਹੀਆਂ ਨੇ। ਇਹ ਗੱਲ ਵੀ ਉਹਨਾਂ ਨੇ ਸਾਹਮਣੇ ਲਿਆਂਦੀ। ਸੋ ਅੱਜ ਜਿਹੜੀ ਗੱਲ ਆਪਾਂ ਦੇਖੀਏ, ਹਾਂ ਇੱਕ ਗੱਲ ਹੋਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜੀ ਇਹ ਸੁਖਬੀਰ ਸਿੰਘ ਬਾਦਲ ਤਾਂ ਅੱਜ ਡੀਜੀਪੀ ਕੋਲ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਸਾਰੀ ਕੋਰ ਕਮੇਟੀ ਜਾ ਕੇ ਬੈਠ ਗਈ ਡੀਜੀਪੀ ਦੇ ਸਾਹਮਣੇ, ਦਫ਼ਤਰ ਘੇਰ ਲਿਆ ਕਿਸਮ ਦਾ, ਤੇ ਉਹ ਕਹਿੰਦੇ ਸਭ ਡਰਾਮੇ ਕਰ ਰਹੇ, ਕੁਛ ਨਹੀਂ ਹੋਇਆ। ਯਾਨੀ ਇਹ ਜਿਹੜਾ ਆਪਣੇ ਆਪ ਦੇ ਵਿੱਚ ਜਿਹੜੀਆਂ ਸਰਗਰਮੀਆਂ ਚੱਲ ਰਹੀਆਂ ਨੇ, ਇਹ ਤੇ ਮੇਰਾ ਧਿਆਨ ਜਿਹੜਾ ਹੈ ਦਿਵਾਉਣ ਦਾ ਸੀ ਇਰਾਦਾ ਕਿ ਬੜੀ ਤੇਜ਼ੀ ਨਾਲ ਹੁਣ ਪੰਜਾਬ ਦੇ ਵਿੱਚ ਸਿਆਸਤ ਭਖ ਰਹੀ ਹੈ। ਔਰ ਇੱਕ ਹੋਰ ਵੀ ਗੱਲ ਹੈ, ਇਹ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਉਹਦਾ ਗ੍ਰਾਫ ਥੱਲੇ ਜਾਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੀ ਕਰਨ। ਖਾਸ ਤੌਰ ਤੇ ਅੱਜ ਜਿਹੜੀ ਸਥਿਤੀ ਖਰਾਬ ਕੀਤੀ ਹੈ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ, ਜਦੋਂ ਇਹ ਬਿਆਨ ਦਿੱਤਾ ਤੇ ਮਾਨ ਸਾਹਿਬ ਨੇ ਜਿਹੜੀ ਗੱਲ ਕਰਤੀ ਕਿ ਜਿਹੜਾ ਮੁਲਾਕਾਤੀ ਜੱਜ ਬਣ ਜਾਣ, ਇਹ ਵਿਅੰਗ, ਤੇ ਦੂਜੇ ਪਾਸੇ ਅਮਨ ਅਰੋੜਾ ਕੁਛ ਹੋਰ ਕਹਿੰਦਾ ਹੈ, ਬਾਕੀ ਬੰਦੇ ਜਿਹੜੇ ਜਿਨ੍ਹਾਂ ਦੇ ਘਰਾਂ 'ਚ ਆ ਕੇ ਆਸ਼ੀਰਵਾਦ ਦੇ ਕੇ ਆਏ ਨੇ ਹਰਜੋਤ ਸਿੰਘ ਬੈਂਸ ਵਰਗੇ, ਉਹ ਕਿਵੇਂ ਬੋਲਣ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਕੁਝ ਚੱਲ ਰਿਹਾ, ਜਿਨ੍ਹਾਂ ਨੇ ਬਾਬੇ ਦੀਆਂ ਫੋਟੋ ਆਪਣੇ ਘਰਾਂ 'ਚ ਲਾਈਆਂ ਨੇ। ਹੁਣ ਉਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਅਸੀਂ ਸਟੈਂਡ ਕੀ ਲਈਏ। ਗੁਰਿੰਦਰ ਸਿੰਘ ਢਿੱਲੋਂ ਤੇ ਜਿਹੜਾ ਸਟੈਂਡ ਹੈ ਮਾਨ ਸਾਹਿਬ ਦਾ ਕੁਛ ਹੋਰ ਹੈ, ਇਹਦਾ ਬਾਕੀਆਂ ਦਾ ਕੁਛ ਹੋਰ ਹੈ। ज़ुबान उनकी, निगाह उनकी, तो अजब है इस पर भी ज़ुबान कुछ और कहती है, निगाह कुछ और कहती है। ਪਤਾ ਨਹੀਂ ਲੱਗਦਾ ਮਾਨ ਸਾਹਿਬ ਕੀ ਕਹਿ ਗਏ ਉਹਨਾਂ ਨੂੰ। ਤੇ ਇਹ ਸਥਿਤੀ ਬੜੀ ਕਸੂਤੀ ਹੈ। ਵੈਸੇ ਇਹਨਾਂ ਦਿਨਾਂ 'ਚ ਡੇਰਿਆਂ ਦੀ ਭੂਮਿਕਾ ਸਾਨੂੰ ਪਤਾ ਹੈ ਕਿ ਬਹੁਤ ਅਹਿਮ ਹੁੰਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਇਸੇ ਕਰਕੇ ਤਾਂ ਜਿਹੜੇ ਨਰਿੰਦਰ ਮੋਦੀ ਦਾ ਆਉਣਾ ਡੇਰਾ ਬੱਲਾਂ ਦੇ ਵਿੱਚ, ਤੇ ਉਹ ਤੇ ਦੇਖਿਓ ਤੁਸੀਂ, ਹਲੇ ਗੇੜੇ ਲੱਗਣਗੇ ਜਿਹੜੇ, ਪੈਰੋਲ ਵੀ ਹੋ ਸਕਦਾ ਉਹਨਾਂ ਦਿਨਾਂ 'ਚ ਮਿਲ ਜੇ ਅਗਲੇ ਸਾਲ ਰਾਮ ਰਹੀਮ ਨੂੰ, ਸਿਰਸੇ ਵਾਲੇ ਮੁਖੀ ਨੂੰ, ਡੇਰੇ ਦੇ ਮੁਖੀ ਨੂੰ। ਤੋ ਇਹ ਸਾਰਾ ਕੁਝ ਚੱਲ ਰਿਹਾ ਹੈ, ਇਹ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਡੇਰੇ ਤੋਂ ਬਿਨਾਂ। ਹੁਣ ਡੇਰੇ ਦੀ ਸਿਆਸਤ ਜਾਂ ਡੇਰਿਆਂ ਦੀ ਸਿਆਸਤ, ਤੇ ਉਹਦੇ ਵਿੱਚ ਪਹਿਲੀ ਵਾਰ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਤੇ ਸਵਾਲ ਖੜ੍ਹੇ ਕਰਨੇ ਕਿ ਜਿਹਨੂੰ ਗਲਤ ਫੜਿਆ। ਉਹ ਤਾਂ ਹੁਣ ਤੱਕ ਇਹੀ ਕਹਿ ਰਹੇ ਸੀ ਕਿ ਜੀ ਡਰੱਗ 'ਚ ਫੜਿਆ, ਉਹ ਹੁਣ ਫੜਿਆ ਡੀਏ 'ਚ ਸੀ। ਵੈਸੇ ਤਾਂ ਜਿਹੜੀ ਇਹ ਯੂ ਟਰਨ ਵਾਲੀ ਸਰਕਾਰ ਹੈ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਹੋਵੇ, ਕੰਚਨਪ੍ਰੀਤ ਹੋਵੇ, ਕੋਈ ਹੋਵੇ ਤਾਂ ਬਾਹਰ ਆ ਜਾਂਦੇ ਨੇ। ਤਾਂ ਫਿਰ ਇਹ ਸਿਆਸਤ ਸਿੱਖ ਗਏ ਇਹ ਵੀ ਇੱਕ ਵਾਰੀ ਅੰਦਰ ਕਰ ਦਿਓ, ਉਸ ਤੋਂ ਬਾਅਦ ਆਪ ਹੀ ਰੌਲਾ ਰੱਪਾ ਪਈ ਜਾਊਗਾ ਤੇ ਫਿਰ ਕੋਰਟ 'ਚ ਜ਼ਮਾਨਤਾਂ ਹੋ ਹੀ ਜਾਣਗੀਆਂ। ਇਸ ਕਿਸਮ ਦੀ ਗੱਲ ਆਪਾਂ ਕਈ ਥਾਵਾਂ ਤੇ ਦੇਖੀ ਹੈ। ਆ ਜਦੋਂ ਜਿਹੜੀਆਂ ਹੁਣ ਲੋਕਲ ਬਾਡੀ ਦੀਆਂ ਚੋਣਾਂ ਹੋਈਆਂ ਸੀ, ਉਹਨਾਂ 'ਚ ਵੀ ਇਹੋ ਜਿਹਾ ਕੁਛ ਹੋਇਆ ਸੀ। MLA ਦੀ ਚੋਣ ਤਰਨ ਤਾਰਨ 'ਚ ਵੀ ਆਪਾਂ ਦੇਖਿਆ, ਇੱਥੇ ਵੀ ਦੇਖਿਆ। ਤੋ ਇਹ ਸਾਰੇ ਹਾਲਾਤ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ, ਹੁਣ ਉਹ ਪਹਿਲੀ ਵਾਲੀ ਗੱਲ ਨਹੀਂ ਰਹੀ ਜਿਹੜੀ ਕਿਸੇ ਟਾਈਮ ਹੁੰਦੀ ਸੀ। ਹੁਣ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ, ਉਸ ਨੂੰ ਸੋਚਣਾ ਪਏਗਾ, ਨਾ ਹੀ ਉਹਨਾਂ ਨੂੰ NRI ਦੀ ਉਨੀ ਸਪੋਰਟ ਹੈ ਜਿਹੜੀ ਪਹਿਲਾਂ ਹੁੰਦੀ ਸੀ। ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਹੁਣ ਉਹਨਾਂ ਨਾਲ ਜੁੜਦੀਆਂ ਨੇ ਤੇ ਕਾਂਗਰਸ ਆਪਦਾ ਰੌਲਾ ਰੱਪਾ ਪਾਈ ਜਾਂਦੀ ਹੈ। ਹਾਲ ਦੀ ਘੜੀ ਤਾਂ ਉੱਥੇ ਹੀ ਰੌਲਾ ਪੈ ਗਿਆ, ਰਵਨੀਤ ਬਿੱਟੂ ਵਾਲਾ ਹੀ ਮਸਲਾ। ਹਾਲਾਂਕਿ ਮੈਂ ਸਮਝਦਾ ਕਿ ਰਵਨੀਤ ਬਿੱਟੂ ਵਾਲਾ ਜਿਹੜਾ ਮਸਲਾ ਹੈ, ਕੋਈ ਐਡਾ ਨਹੀਂ। ਉਹਨਾਂ ਨੇ, ਮੇਰੇ ਖਿਆਲ 'ਚ ਰਾਹੁਲ ਗਾਂਧੀ ਨੇ ਤਾਂ ਇਹ ਕਿਹਾ ਸੀ ਕਿ ਜਿਹੜਾ ਉਹਨੂੰ ਟ੍ਰੇਟਰ ਕਹਿਣਾ, ਉਹਨੂੰ ਗੱਦਾਰ ਕਹਿਣਾ, ਪਾਰਟੀ ਵੱਲੋਂ, ਜਿਹੜੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਛੱਡ ਕੇ ਉੱਧਰ ਗਿਆ, ਜਿਹਨੇ ਬਣਾਇਆ, ਉਹ ਕਾਂਗਰਸ ਨਾਲ ਗੱਦਾਰੀ ਕੀਤੀ, ਇਹ ਕਹਿਣ ਦਾ ਮਤਲਬ ਸੀ ਮੇਰੇ ਮੁਤਾਬਕ। ਜਿਹਨੂੰ ਹਰਦੀਪ ਪੁਰੀ ਤੇ ਹੋਰ ਬੰਦਿਆਂ ਨੇ ਰਲ ਕੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਕੰਪੇਨ ਬਣਾ ਸੀ, ਸਰਦਾਰਾਂ ਨੂੰ ਗੱਦਾਰ ਕਹਿੰਦੇ ਨੇ। ਇੱਥੇ ਸਾਰੀ ਕੌਮ ਨੂੰ ਕਿਸੇ ਨੇ ਨਹੀਂ ਗੱਦਾਰ ਕਿਹਾ। ਇਹ ਤਾਂ ਚਲੋ ਸਿਆਸੀ ਤੌਰ ਤੇ ਫਾਇਦੇ ਲੈਣੇ ਹੁੰਦੇ ਨੇ, ਪਰ ਉਹ ਸਿਆਸੀ ਫਾਇਦੇ ਦੀ ਤਾਂ ਗੱਲ ਕਰ ਰਹੇ ਹੈ ਕਿ ਕੋਈ ਮੌਕਾ ਨਹੀਂ ਛੱਡਿਆ ਜਾ ਰਿਹਾ। ਹੁਣ ਪੰਜਾਬ 'ਚ ਜਲਦੀ ਜਿਹੜਾ ਹੈ ਤਿੱਖੀ ਹੋ ਗਈ ਲੜਾਈ, ਇਉਂ ਲੱਗਦਾ। ਦੇਖੋ, ਕਾਂਗਰਸ ਵਾਲੇ ਉੱਪਰ ਤਾਂ ਚਲੋ ਜਿਹੜਾ ਚੱਲ ਹੀ ਰਿਹਾ, ਆਪਸ 'ਚ ਵੀ ਹਾਲੇ ਉਹ ਜਿਹੜਾ ਹੈ ਉਲਝੇ ਹੋਏ ਨੇ, ਐਵੇਂ ਲੱਗਦਾ। ਉਹ ਜਿਹੜੀ ਉਹਨਾਂ ਦੀ ਇਹਨਾਂ ਨੇ ਏਕਤਾ ਕਰਾਈ ਸੀ, ਉੱਪਰੋਂ ਉੱਪਰੋਂ ਹੀ ਲੱਗਦੀ ਹੈ ਏਕਤਾ, ਵੈਸੇ ਏਕਤਾ ਵਾਲੀ ਕੋਈ ਗੱਲ ਨਜ਼ਰ ਨਹੀਂ ਆਉਂਦੀ। ਸੋ ਇਸੇ ਸਾਰੇ ਹਾਲਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਖੱਟਣਾ ਚਾਹੁੰਦੀ ਹੈ ਤੇ ਖੱਟ ਵੀ ਰਹੀ ਹੈ। ਹੁਣ ਜਗਮੀਤ ਬਰਾੜ ਤੋਂ ਲੈ ਕੇ ਹੋਰ ਬਹੁਤ ਸਾਰੇ ਵੱਡੇ ਚਿਹਰੇ, ਜਿਹੜੇ ਵਧੀਆ ਬੁਲਾਰੇ ਸਿੱਖ ਚਿਹਰੇ ਹੁਣ ਉਹ ਪਾਰਟੀ 'ਚ ਨੇ, ਉਹਨਾਂ ਨੇ ਕੰਮ ਕਰਨਾ ਵੀ ਸ਼ੁਰੂ ਕਰਤਾ। ਹੁਣ ਜਿਹੜਾ ਓਂਕਾਰ ਸਿੰਘ ਆਇਆ ਸੀ, ਕਿਸੇ ਟਾਈਮ OSD ਹੁੰਦਾ ਸੀ ਭਗਵੰਤ ਮਾਨ ਦਾ, ਉਹਨੇ ਧੂਰੀ 'ਚ ਆਪਣਾ ਦਫ਼ਤਰ ਖੋਲ੍ਹ ਕੇ ਕੰਮ ਵੀ ਸ਼ੁਰੂ ਕਰਤਾ। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਨੂੰ ਕਹਿ ਤਾ ਵੀ ਤੂੰ ਤਿਆਰੀ ਕਰ, ਟਿਕਟ ਤੈਨੂੰ ਮਿਲੂਗੀ। ਸੋ ਉਸ ਪਾਸੇ ਨੂੰ ਕਹਾਣੀ ਵਧ ਰਹੀ ਹੈ ਹੁਣ ਇਹ। ਤੇ ਭਾਰਤੀ ਜਨਤਾ ਪਾਰਟੀ, ਮੈਂ ਪਿਛਲੇ ਦਿਨੀਂ ਇੱਕ ਕੋਈ ਸਾਬਕਾ ਪੁਲਿਸ ਅਧਿਕਾਰੀ ਮੇਰੀ ਗੱਡੀ 'ਚ ਬੈਠਾ ਗੱਲਾਂ ਕਰ ਰਿਹਾ ਹੈ, ਅਸੀਂ ਕਿਤੇ ਜਾ ਰਹੇ ਸੀ ਕੰਮ, ਤੇ ਕਹਿਣ ਲੱਗਿਆ ਕਿ ਜੀ ਭਾਰਤੀ ਜਨਤਾ ਪਾਰਟੀ ਨੂੰ ਆ ਜਾਣਾ ਚਾਹੀਦਾ। ਮੈਂ ਕਿਹਾ, ਤੁਸੀਂ ਸਰਦਾਰ ਸਾਹਿਬ, ਤੁਸੀਂ ਇਹ ਕਿਵੇਂ, ਕਿਸ ਬਣਾ ਤੇ? ਕਹਿੰਦੇ ਜੀ ਗੱਲ ਇਹ ਹੈ, ਇਹਨਾਂ ਦੇ ਅੱਲੇ ਪੱਲੇ ਤਾਂ ਕੁਛ ਹੈ ਨਹੀਂ, ਉਹ ਕੁਛ ਦੇ ਨਹੀਂ ਰਹੇ, ਪੈਸਾ ਇਹਨਾਂ ਕੋਲ ਹੈ ਨਹੀਂ, ਕਰਜ਼ਾ ਵਧੀ ਜਾਂਦਾ, ਤੇ ਜੇ ਉਹ ਆਉਣਗੇ ਘੱਟੋ ਘੱਟ ਪੰਜਾਬ ਦਾ ਤਾਂ ਫਾਇਦਾ ਹੋ ਜੂ, ਪੰਜਾਬ ਤਾਂ ਬਚ ਜੂ। ਲੋਕ ਮੈਨੂੰ ਇਉਂ ਲੱਗਿਆ ਵੀ ਇਸ ਤਰ੍ਹਾਂ ਵੀ ਸੋਚਣ ਲੱਗ ਗਏ। ਜੇ ਇੱਕ ਬੰਦਾ ਇਸ ਤਰ੍ਹਾਂ ਗੱਲ ਕਰਦਾ, ਇਸ ਤਰ੍ਹਾਂ ਦੀ ਸੋਚ ਲੋਕਾਂ ਦੇ ਵਿੱਚ ਆਉਣਾ ਭਾਰਤੀ ਜਨਤਾ ਪਾਰਟੀ ਲਈ ਸ਼ੁਭ ਸ਼ਗਨ ਹੈ। ਉਹ ਵੀ ਜਿਹੜਾ ਹੈ ਤਿਆਰੀ 'ਚ ਨੇ। ਸੋ ਕੁੱਲ ਮਿਲਾ ਕੇ ਜਦੋਂ ਆਪਾਂ ਇਹ ਸਾਰੀ ਗੱਲਬਾਤ ਕਰਦੇ ਹਾਂ, ਅਕਾਲੀ ਆਪਸ 'ਚ ਉਲਝੇ ਹੋਏ ਨੇ, ਕਾਂਗਰਸੀ ਵੀ ਉਲਝੇ ਹੋਏ ਨੇ, ਔਰ ਆਮ ਆਦਮੀ ਪਾਰਟੀ ਦਾ ਸਟੈਂਡ ਹੀ ਕਲੀਅਰ ਨਹੀਂ।
ਕੇਜਰੀਵਾਲ ਸਾਹਿਬ ਪਿਛਲੇ ਦਿਨਾਂ ਤੋਂ ਪਤਾ ਹੀ ਨਹੀਂ ਕਿੱਥੇ ਗਏ ਨੇ। ਔਰ ਦੂਜੇ ਪਾਸੇ ਜਿਹੜੀ ਹੁਣ ਹਾਲਾਤ ਜਿਹੜੇ ਨੇ ਉਨੇ ਸਾਜ਼ਗਾਰ ਉਹਨਾਂ ਲਈ ਵੀ ਨਹੀਂ, ਤੋ ਲੜਾਈ ਦੇਖੋ ਕਿਸ ਪਾਸੇ ਜਾਏਗੀ, ਲੇਕਿਨ ਤੇਜ਼ੀ ਨਾਲ ਤਿੱਖੀ ਹੋ ਰਹੀ ਲੜਾਈ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਤੁਹਾਡਾ ਬਹੁਤ ਬਹੁਤ।